ਕੱਲ ਰਾਤ ਤੋਂ ਹੀ ਜਦੋਂ ਤੋਂ ਗੁਰੂ ਤੇਗ ਬਹਾਦਰ ਸਾਹਿਬ ਦਾ ਨਗਰ ਕੀਰਤਨ ਸੰਗੂਰ ਦੇ ਨਨਕਾਣਾ ਸਾਹਿਬ ਗੁਰਦੁਆਰਾ ਸਾਹਿਬ ਪ੍ਰਵੇਸ਼ ਹੋਇਆ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤ ਨੇ ਆਸ਼ੀਰਵਾਦ ਗੁਰੂ ਮਹਾਰਾਜ ਦਾ ਰਾਤ ਤੋਂ ਹੀ ਲਿੱਤਾ ਔਰ ਅੱਜ ਸਵੇਰ ਤੋਂ ਹੀ ਨਨਕਾਣਾ ਸਾਹਿਬ ਗੁਰਦੁਆਰਾ ਸਾਹਿਬ ਤੋਂ ਨਗਰ ਕੀਰਤਨ ਚਾਲੂ ਹੋਇਆ ਸੰਗਤਾਂ ਨੇ ਅਡਰ ਜਗ੍ਹਾ ਦੇ ਉੱਪਰ ਸਵਾਗਤ ਕੀਤਾ ਔਰ ਗੁਰੂ ਮਹਾਰਾਜ ਦਾ ਆਸ਼ੀਰਵਾਦ ਆਪਣੇ ਬੱਚਿਆਂ ਦੇ ਚੰਗੀ ਤਰੱਕੀ ਵਾਸਤੇ ਆਪਣੇ ਕਾਰੋਬਾਰ ਦੀ ਤਰੱਕੀ ਵਾਸਤੇ ਅਰਦਾਸਾਂ ਲਾਈਆਂ ਗੁਰੂ ਮਹਾਰਾਜ ਦੀ ਅਰਦਾਸ ਹੋਈ ਔਰ ਅੱਜ ਸੰਗੂਰ ਦੇ ਸਾਰੇ ਇਲਾਕੇ ਦੇ ਵਿੱਚ ਲੋਕ ਆਸ਼ੀਰਵਾਦ ਲੈਣ ਦੇ ਵਾਸਤੇ ਸੜਕਾਂ ਦੇ ਉੱਪਰ ਨਗਰ ਕੀਰਤਨ ਦਾ ਸਵਾਗਤ ਕਰ ਰਹੇ ਹਨ ਔਰ ਆਸ਼ੀਰਵਾਦ ਲੈ ਰਹੇ ਆਇਆ ਜੀ ਕੀ ਕਹਿਣਾ ਜੋਗੇ ਸੰਤ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਹਿੰਦ ਦੀ ਚਾਦਰ ਨੌਵੇਂ ਪਾਸ਼ਾ ਧੰਤਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਜਿਨ੍ਹਾਂ ਦੀ ਕੁਰਬਾਨੀ ਕੱਲੀ ਆਪਣੇ ਲਈ ਜਾਂ ਆਪਣਿਆਂ ਲਈ ਨਹੀਂ ਸੀ ਜਿਨ੍ਹਾਂ ਦੀ ਕੁਰਬਾਨੀ ਜਿਹੜੀ ਸੀ ਨਾ ਉਹ ਕੌਮ ਦੇ ਲਈ ਦੂਜੀਆਂ ਕੌਮਾਂ ਦੇ ਲਈ ਸੀ ਜਿਨ੍ਹਾਂ ਨੇ ਇਸ ਦੇਸ਼ ਨੂੰ ਬਚਾਉਣ ਦੇ ਲਈ ਸਾਡੇ ਜਿਹੜੀ ਸੰਗਤ ਹੈ ਉਹਨੂੰ ਬਚਾਉਣ ਦੇ ਲਈ ਆਪਣੀ ਕੁਰਬਾਨੀ ਕੀਤੀ ਅੱਜ ਦੇਸ਼ ਦੇ ਵਿੱਚ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਕੁਰਬਾਨੀਆਂ ਦੀ ਇਸ ਗੱਲ ਤੇ ਇੱਕ ਚਰਚਾ ਤੇ ਇਸ ਗੱਲ ਤੇ ਇੱਕ ਕਈ ਇਹ ਕਿ ਜਦ ਚਾਂਦਨੀ ਚੌਂਕ ਦੇ ਵਿੱਚ ਜਿੱਥੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਜ਼ਿਕਰ ਹੁੰਦਾ ਹੈ ਤਾਂ ਉੱਥੇ ਕਿਸੇ ਨੂੰ ਚਾਂਦੀ ਚੌਂਕ ਨੂੰ ਇਹ ਨਹੀਂ জানা ਜਾਂਦਾ ਕਿ ਉਹ ਚਾਂਦੀ ਚੌਂਕ ਕਿਨੇ ਬਣਾਇਆ ਚਾਂਦਨੀ ਚੌਂਕ ਇਸ ਕਰਕੇ ਜਾਣਿਆ ਜਾਂਦਾ ਕਿ ਉੱਥੇ ਸ਼ਹੀਦੀਆਂ ਹੋਈਆਂ ਸੋ ਨੌਵੇਂ ਪਾਤਸ਼ਾਹ ਦੀ ਹਿੰਦੀ ਚਾਦਰ ਜਿੰਨਾ ਕਰਕੇ ਅੱਜ ਹਿੰਦੁਸਤਾਨ ਆਬਾਦ ਹੈ ਜਿਹਦੇ ਕਰਕੇ ਸੰਗਤ ਜੇ ਕਹੀਏ ਤੇ ਬਹੁਤ ਲੋਕਾਂ ਦੀ ਜਿਹੜੀ ਆਪਣੇ ਆਪਣੇ ਧਰਮ ਚ ਆਸਥਾ ਉਹ ਵਰਕਰਾ ਰਹੀ ਹੈ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਜਿਹੜੇ ਅੱਜ ਸ਼ਹੀਦੀ ਦਿਵਸ ਨੂੰ ਜਿਹੜਾ ਸਮਰਪਿਤ ਨਗਰ ਕੀਰਤਨ ਅਸਾਮ ਦੀ ਧਰਤੀ ਤੋਂ ਚੱਲਿਆ ਗੁਰਦੁਆਰਾ ਧੋਪੜੀ ਸਾਹਿਬ ਤੋਂ ਚੱਲ ਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਪਰਲਾ ਸੱਤ ਕਾ ਜਿਹੜਾ ਇਹ ਅੱਜ ਸੰਗਰੂਰ ਵਿਖੇ ਕੱਲ ਰਾਤੀ ਤਕਰੀਬਨ 7:30 1:30 ਵਜੇ ਪਹੁੰਚਿਆ ਤੇ ਜਦੋਂ ਧੰਤਾਨ ਸਾਹਿਬ ਤੋਂ ਹੁੰਦੇ ਹੋਏ ਮੂਨਕਵਾਲਦੀ ਹੋ ਕੇ ਪਤਨਾ ਹੋ ਕੇ ਰਾਤ तकरीबन 11 ਵਜੇ ਤੱਕ ਜਿਹੜੀ ਉਸ ਪਤਨਾ ਵਾਲੀ ਸਾਈਡ ਤੇ ਸੀ ਨਗਰ ਕੀਰਤ ਤੇ ਬਹੁਤ ਸਾਰਾ ਸੰਗਤ ਦਾ ਸਹਿਯੋਗ ਮਿਲਿਆ ਸੰਗਰੂਰ ਦੀ ਸੰਗਤ ਦਾ ਤੇ ਅੱਜ ਸਵੇਰ ਦਾ ਗੁਰਦੁਆਰਾ ਨਾਨਕਣਾ ਸਾਹਿਬ ਤੋਂ ਤੁਸੀਂ तकरीबन 10 9:30 ਅੱਜ 2.5 ਘੰਟਿਆਂ ਸਿਰਫ ਆਹ 1.5 ਕਿਲੋਮੀਟਰ ਜਿਹੜਾ ਇਹ ਸਫ਼ਰ ਤੈਅ ਕੀਤਾ ਤੇ ਬਹੁਤ ਵੱਡਾ ਸੰਗਤ ਦਾ ਜਿਹੜਾ ਜੇ ਕਹੀਏ ਸੰਗਤ ਨਤਮਸਤਕ ਹੋ ਰਹੀ ਹੈ ਤੇ ਸੰਗਤ ਦਾ ਜਿਹੜਾ ਸ਼ਰਧਾ ਤੇ ਉਸ਼ਾ ਦੇ ਨਾਲ ਜਿਹੜੇ ਨਗਰ ਕੀਰਤਨ ਦਾ ਸਵਾਗਤ ਕਰ ਰਹੀ ਹੈ ਅੱਜ ਪੁਨੀਆ ਸਾਹਿਬ ਬੀਬੀ ਪੁਨੀਆ ਜਿਹੜੇ ਸਾਡੇ ਐਮਸੀਬੀ ਨੇ ਹੋਰ ساری ਸੰਗਤ ਜਿਹੜੀ ਹੈ ਇਸ ਨਗਰ ਕੀਰਤਨ ਦੇ ਚ ਹੋਰ ਹੈ ਇਹ ਕਿਸੇ ਇੱਕ ਕਿਸੇ ਪਾਰਟੀ ਦਾ ਜਾਂ ਕਿਸੇ ਇੱਕ ਬੰਦੇ ਦਾ ਜਾਂ ਇੱਕ ਇਨਸਾਨ ਦਾ ਨਹੀਂ ਇਹ ਸਾਰੀ ਸੰਗਤ ਦਾ ਸਾਂਝਾ ਨਗਰ ਕੀਰਤਨ ਹੈ ਤੇ ਬੜੀ ਉਸ਼ਾ ਤੇ ਸ਼ਾਦਾ ਨਾਲ ਬੜੇ ਚਾਹ ਨਾਲ ਉਹ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਸਾਡੇ ਗੁਰੂਆਂ ਨੂੰ ਯਾਦ ਕਰਦੇ ਹੋਏ ਤੇ ਇਹ ਵੀ ਕਲੀਅਰ ਹੈ ਕਿ ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ ਆਪਣੇ ਗੁਰੂਆਂ ਦੀਆਂ ਸ਼ਹੀਦਾਂ ਨੂੰ ਸ਼ਹੀਦਿਆਂ ਨੂੰ ਭੁੱਲ ਜਾਂਦੀਆਂ ਨੇ ਉਹ ਕੌਮਾਂ ਕਦੇ ਅੱਗੇ ਨਹੀਂ ਵਧਦੀਆਂ ਤੇ ਇਹ ਨਗਰ ਕੀਰਤਨ ਦੇ ਰੂਪ ਦੇ ਵਿੱਚ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਜਿਹੜਾ ਇੱਕ ਸੁਨੇਹਾ ਤੇ ਆਉਣ ਵਾਲੀ ਪੀੜ੍ਹੀ ਨੂੰ ਜਾਗਰੂਕ ਕਰਨ ਵਾਸਤੇ ਨਗਰ ਕੀਰਤਨ ਕੱਢੇ ਜਾਂਦੇ ਨੇ ਬਹੁਤ ਬਹੁਤ ਸੰਗਤ ਦਾ ਧੰਨਵਾਦ ਹੈ ਵਾਹਿਗੁਰੂ ਜੀ ਕਾ ਜੀ ਵਾਹਿਗੁਰੂ ਜੀ ਕਾ ਜੀ ਸਤਿ ਸ਼੍ਰੀ ਅਕਾਲ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਕੀ ਫਤਹ